ਤੇ ਭਾਜੀ ਐਕਚੁਅਲੀ ਸੱਤਵੇਂ ਮਹੀਨੇ ਕੁੜੀ ਛੱਡ ਗਈ, ਸਾਡੇ ਕੋਲ ਬੱਚਾ ਹੋਣ ਵਾਲਾ ਸੀ ਤੇ ਇਲਾਜ ਕਰਿਆ ਸਿਸਟਰ ਮੇਰੀ ਦਾ। ਉਸ ਤੋਂ ਬਾਅਦ ਜਦੋਂ ਬੱਚਾ ਹੋਇਆ ਜੀ, ਕਹਿੰਦੇ ਜੀ ਕੁੜੀ ਕਿਉਂ ਹੋ ਗਈ ਆ। ਸ਼ਰਮਾ ਹਸਪੀਟਲ ਹੈ ਜੀ ਤਿਪੜੀ ਪਟਿਆਲੇ ਵਿੱਚ, ਤੁਹਾਨੂੰ ਮੈਂ ਨੰਬਰ ਵੀ ਦੇ ਦਾਂਗਾ, ਤੁਸੀਂ ਪਤਾ ਕਰ ਸਕਦੇ ਹੋ। ਉਸ ਤੋਂ ਬਾਅਦ ਭਾਜੀ ਸਾਡਾ ਬੜਾ ਕਲੇਸ਼ ਪੈ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਰਿਪੋਰਟ ਕਰਾਈ ਤੇ ਜੀ ਉਹ ਮੁੰਡਾ ਉਰਾਂ ਪਰਾਂ ਹੋ ਗਿਆ। ਸਾਨੂੰ ਦੋ ਸਾਲ ਭਾਜੀ ਮੁੰਡਾ ਲੱਭਿਆ ਨਹੀਂ ਹੈਗਾ। ਅਸੀਂ ਲੱਭਦੇ ਆ, ਪੂਰਾ ਜ਼ੋਰ ਲਾਇਆ ਜੀ, ਫਿਰ ਪਰਚਾ ਵੀ ਹੋ ਗਿਆ ਮੁੰਡੇ ਦੇ, ਮੁੰਡੇ ਦੀ ਮਾਤਾ ਦੇ ਵੀ, ਤੇ ਜ਼ਮਾਨਤ ਉਹਨੂੰ ਮਿਲ ਗਈ ਮੰਨ ਲਓ ਜੋ ਵੀ ਹੈ ਨਾ ਜੀ, ਐਵੀਡੈਂਸ ਪੂਰੇ ਸੀ। ਉਸ ਤੋਂ ਬਾਅਦ ਭਾਜੀ ਉਹ ਸਾਨੂੰ ਕਿਸੇ ਨੂੰ ਅੱਜ ਸਾਨੂੰ ਡੇਢ ਸਾਲ ਬਾਅਦ ਫੋਟੋ ਮਿਲੀ ਵੀ ਉਹ ਨਾ ਸਪੇਨ ਦੇ ਵਿੱਚ ਕੋਈ ਨੰਬਰ ਸੀ, ਗੱਡੀ ਤੇ ਬੈਠਾ, ਸਾਨੂੰ ਫੋਟੋ ਮਿਲ ਗਈ। ਮੈਂ ਬੜਾ ਭਾਲ ਕੀਤਾ ਜੀ, ਮੈਨੂੰ ਸਪੇਨ ਦੇ ਵਿੱਚੋਂ ਤੁਹਾਡਾ ਕਿਸੇ ਨੇ ਨੰਬਰ ਦਿੱਤਾ ਸੀ ਵੀ ਭਾਜੀ ਨਾਲ ਕੰਟੈਕਟ ਕਰ ਲਓ, ਤੁਹਾਡੀ ਹੈਲਪ ਕਰਨਗੇ। ਤੇ ਭਾਜੀ ਮੇਰੀ ਇੱਕ ਰਿਕੁਐਸਟ ਹੀ ਆ ਭਾਜੀ ਵੀ ਮੈਂ ਤੁਹਾਨੂੰ ਪੂਰੇ ਐਵੀਡੈਂਸ ਭੇਜ ਦੂੰਗਾ ਜੋ ਵੀ ਆ। ਪੁਲਿਸ ਨੇ ਭਗੌੜਾ ਕੀਤਾ ਹੋਇਆ ਭਾਜੀ। ਮੇਰੀ ਭੈਣ ਦੇ ਕੋਲ ਇੱਕ ਡੇਢ ਸਾਲ ਦੀ ਕੁੜੀ ਆ, ਬੱਚੇ ਹਨਾ, ਉਹ ਬੱਚੀ ਆ, ਉਹ ਅਹ, ਵੱਡੇ ਆਪਰੇਸ਼ਨ ਨਾਲ ਹੋਈ ਆ। ਬਸ ਇੱਥੋਂ ਲੜਾਈ ਸ਼ੁਰੂ ਹੋਈ ਆ। ਕਹਿੰਦੇ ਜੀ ਵੀ ਕੁੜੀ ਦੇ ਕੋਲ ਕੁੜੀ ਕਿਉਂ ਹੋ ਗਈ ਆ। ਹੁਣ ਸਾਨੂੰ ਜਿਹੜਾ ਨੰਬਰ ਮਿਲਿਆ ਜੀ, ਤੁਹਾਨੂੰ ਮੈਂ ਸ਼ੇਅਰ ਕਰ ਦਾਂਗਾ ਫੋਟੋ ਤੇ। ਉਹ ਨੰਬਰ ਹੈਗਾ ਸਪੇਨ ਦਾ ਆ, ਪਰ ਮੁੰਡਾ ਇੱਥੋਂ ਭਾਜੀ ਭਗੌੜਾ ਹੋ ਕੇ ਭੱਜ ਚੁੱਕਾ ਆ। ਅਸੀਂ ਗੁੜੀਆ ਨੂੰ ਸਮਝਾਉਂਦੇ ਹਾਂ, ਕੁੜੀ ਸਾਡੀ ਰੋ ਰੋ ਕੇ ਨਾ ਕਾਫੀ ਪਿਛੇ ਡੇਢ ਸਾਲ ਕੋਮਾ 'ਚ ਵੀ ਰਹੀ ਆ। ਅਸੀਂ ਉਹਨੂੰ ਦਵਾਈ ਦਵਾਈ ਦਵਾਈ, ਬਲੱਡ ਘੱਟ ਗਿਆ, ਕਾਫੀ ਪਰੇਸ਼ਾਨ ਰਹੀ ਆ। ਸਾਡੀ ਇੱਕ ਰਿਕੁਐਸਟ ਹੀ ਆ ਭਾਜੀ, ਤੁਹਾਨੂੰ ਸਾਰੀਆਂ ਫੋਟੋ ਸੈਂਡ ਕਰ ਦਾਂਗਾ ਬੱਚੇ ਦੀਆਂ, ਮੇਰੀ ਭੈਣ ਦੀਆਂ, ਮੈਰਿਜ ਦੀਆਂ। ਉਹ ਮੁੰਡਾ ਕਹਿੰਦੇ ਜੀ ਉਹ ਸਪੇਨ 'ਚ ਬੈਠਾ ਹੋਇਆ, ਮੈਨੂੰ ਜਿਹੜੀ ਫੋਟੋ ਮੈਨੂੰ ਆਈਆਂ ਗੱਡੀ 'ਚ। ਤੇ ਡੇਢ ਸਾਲ ਹੋ ਗਿਆ ਜੀ ਭਾਜੀ, ਉਹ ਮੁੰਡਾ ਲੱਭ ਨਹੀਂ ਰਿਹਾ ਸਾਨੂੰ। ਤੇ ਸਾਨੂੰ ਹੁਣ ਫੋਟੋ ਆਈ, ਪੁਲਿਸ ਨੇ ਵੀ ਲੱਭਿਆ, ਭਗੌੜਾ ਕਰਤਾ ਜੀ। ਪੁਲਿਸ ਨੇ ਭਗੌੜਾ ਕੀਤਾ। ਇੱਕ ਨੋਟਿਸ ਆ ਗਿਆ, ਇੱਕ ਨੋਟਿਸ ਮੈਨੂੰ ਮਿਲ ਜਾਣਾ ਜੀ ਹੈ ਆਪਣੇ ਅਠਾਈ ਅਗਸਤ ਨੂੰ। ਉਹਦਾ ਪਿੰਡ ਹੈਗਾ ਰਾਜ ਰਾਜਪੁਰਾ ਜੰਡੋਲੀ ਦਾ ਜੀ। ਮੇਰਾ ਪਿੰਡ ਹੈਗਾ ਜੀ ਪਟਿਆਲੇ 'ਚ ਅਲੀਪੁਰ ਰਾਈਆਂ। ਰਾਜਪੂਤਾਂ ਦਾ, ਰਾਜਪੂਤ ਸਾਡੀ ਕਾਸਟ ਰਾਜਪੂਤ ਚੌਹਾਨ ਹੈ ਜੀ, ਉਹਨਾਂ ਦੀ ਰਠੋਰ ਆ। ਤੇ ਸਰ ਮੇਰੀ ਇੱਕ ਇਹੀ ਬੇਨਤੀ ਆ, ਮੈਂ ਤੁਹਾਡੀ ਹੈਲਪ ਦੀ ਲੋੜ ਆ।
ਤੁਹਾਡੀ ਭੈਣ ਨਾਲ ਗੱਲ ਕਰ ਸਕਦਾ?
ਹਾਂ, ਕਰ ਲਓ ਜੀ ਗੱਲ, ਕਰ ਲਓ ਜੀ, ਕਰ ਲਓ, ਕਰ ਲਓ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਰੀਕ ਸਿੰਘ ਬੋਲਦਾ ਜੀ ਇੱਥੋਂ ਸਪੇਨ ਤੋਂ।
ਸਰ ਹਾਂਜੀ ਭਾਜੀ, ਹਾਂਜੀ।
ਤੇ ਭਾਜੀ ਹੁਣਾਂ ਨੇ ਮੈਨੂੰ ਫੋਨ ਲਾਇਆ ਆ ਤੇ ਤੁਹਾਡੀ ਗੱਲਬਾਤ ਦੱਸੀ ਆ ਕਿ ਤੁਹਾਨੂੰ ਕੋਈ ਪ੍ਰੋਬਲਮ ਆ, ਤੁਹਾਡਾ ਹਸਬੰਡ ਜਿਹੜਾ ਵਾ ਸਪੇਨ ਦੇ ਵਿੱਚ ਇੰਡੀਆ ਤੋਂ ਭੱਜ ਕੇ ਆਇਆ ਹੋਇਆ ਹੈ।
ਹਾਂਜੀ ਹਾਂਜੀ ਡੇਢ ਸਾਲ ਹੋ ਗਏ ਨੇ ਜੀ, ਹਾਂਜੀ।
ਹਾਂਜੀ ਠੀਕ ਹੈ ਭੈਣ ਜੀ, ਤੁਹਾਡੇ ਨਾਲ ਇਸ ਡੇਢ ਸਾਲ ਦੇ ਵਿੱਚ ਕੋਈ ਵੀ ਉਹਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ?
ਜੀ ਨਹੀਂ, ਹਜੇ ਤੱਕ ਕੋਈ ਵੀ ਨਹੀਂ ਕੀਤੀ ਹੈਗੀ ਜੀ, ਨਾ ਹੀ ਉਹਨਾਂ ਦਾ ਕੋਈ ਮੋਬਾਇਲ ਨੰਬਰ ਹੈ ਜੀ।
ਨਾ ਤੈਨੂੰ ਫੋਨ ਕਰ ਰਹੇ ਆ? ਕੀ ਵਜ੍ਹਾ ਵਜ੍ਹਾ ਕੀ ਆ, ਕਿਉਂ ਨਹੀਂ ਤੇਰੇ ਨਾਲ ਸੰਪਰਕ ਕਰ ਰਿਹਾ?
ਕਹਿੰਦੇ ਕਿ ਕਹਿ ਕਹਿੰਦੇ ਕਿ ਬੇਟੀ ਕਿਉਂ ਹੋਈ ਹੈ, ਕੂੜ ਹੋਇਆ ਹੈ।
ਪਰਿਵਾਰ ਕੀ ਕਹਿੰਦਾ ਆ? ਬੇਟੀ ਕਿਉਂ ਹੋਈ ਆ ਕਿ ਕੋਹੜ ਹੋਇਆ?
ਹਾਂ ਹਾਂਜੀ, ਵੀ ਕੂੜ ਹੋਇਆ ਵੀ ਬੇਟੀ ਕਿਉਂ ਹੋਈ ਹੈ ਜੀ। ਮੈਨੂੰ ਦੋ ਸਾਲ ਹੋ ਗਏ ਨੇ ਜੀ, ਮੇਰਾ ਵੱਡਾ ਵੀ ਆਪਰੇਸ਼ਨ ਹੋਇਆ ਜੀ।
ਜੀ।
ਕਹਿੰਦੇ ਅੱਲੇ ਪੱਲੇ ਤੇਰੇ ਕੱਖ ਨਹੀਂ ਹੈਗਾ ਜੀ।
ਇਹਦੇ ਪਰਿਵਾਰ ਨਾਲ ਇਹਦੇ ਪਿੰਡ ਵਿੱਚ ਇਹਦੇ ਅਹ, ਗੱਲਬਾਤ ਤੁਹਾਡੀ ਹੋਈ ਆ? ਇਹਦੇ ਬਾਪੂ ਨਾਲ ਗੱਲ ਹੋਈ ਆ, ਮਾਤਾ ਨਾਲ ਗੱਲ ਹੋਈ ਆ, ਪਰਿਵਾਰ ਦੇ ਵਿੱਚ ਕਿਹਦੇ ਕਿਹਦੇ ਨਾਲ, ਭਰਾਵਾਂ ਨਾਲ?
ਮੈਂ ਦੱਸਦੀ ਤੁਹਾਨੂੰ, ਮੈਂ ਦੱਸਦੀ ਹਾਂ, ਜੋ ਮੇਰੀ ਸੱਸ ਸੀਗੀ ਨਾ, ਆਪਣਾ ਮੇਰਾ ਜਿਹੜਾ ਸਹੁਰਾ ਨਾ ਮਾਰ ਕੇ ਜੇਲ੍ਹ 'ਚ ਰਹਿ ਕੇ ਆਏ ਹੋਏ ਨੇ, ਮਤਲਬ ਇਹਨਾਂ ਨੇ ਦੂਜਾ ਵਿਆਹ ਕਰਾ ਲਿਆ, ਹੁਣ ਉਹ ਦੂਜੇ 'ਚ ਵੀ ਮਰ ਚੁੱਕੇ ਨੇ। ਸੱਸ ਮੇਰੀ ਮਤਲਬ ਕਿ ਲਫਲਟਰ ਹੈ ਜੀ, ਉਹ ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਮੁੰਡਾ ਕਿੱਥੇ ਹੈ ਜੀ।
ਉਹਨਾਂ ਨਾਲ ਕਨੈਕਟ ਹੁੰਦਾ, ਉਹਨਾਂ ਦੇ ਮਤਲਬ ਮੇਰੀ ਨਨਾਣ ਨਾਲ ਹੀ ਉਹਨਾਂ ਨਾਲ ਕਨੈਕਟ ਹੁੰਦਾ।
ਤੇ ਤੈਨੂੰ ਕੋਈ ਪਰਿਵਾਰ ਖਰਚਾ ਪਾਣੀ ਦੇ ਰਿਹਾ, ਬੱਚੇ ਨੂੰ ਦੇ ਰਿਹਾ ਜਿਹੜਾ ਤੁਹਾਡੇ ਕੋਲ ਬੱਚਾ ਹੈ?
ਨਹੀਂ ਕੁਛ ਵੀ ਨਹੀਂ, ਕੁਛ ਵੀ ਨਹੀਂ ਦੇ ਰਹੇ ਜੀ, ਉਹ ਤਾਂ ਮਿਲਣ ਵੀ ਨਹੀਂ ਆਉਂਦੇ ਜੀ।
ਕਿੰਨੇ ਸਾਲ ਦਾ ਬੱਚਾ ਆ?
ਡੇਢ ਸਾਲ ਦਾ ਜੀ।
ਤੇ ਤੇਰਾ ਕਿਹੜੇ ਪਿੰਡ ਵਿਆਹੀ ਹੋਈ ਆ, ਨਗਰ ਕਿਹੜਾ ਆ ਪੰਜਾਬ ਦਾ?
ਰਾਜ ਰਾਜਪੁਰਾ ਜੰਡੋਲੀ।
ਰਾਜਪੁਰਾ ਜੰਡੋਲੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਅਹ, ਮੁੰਡੇ ਦਾ ਨਾਂ ਕੀ ਹੈ ਜੀ, ਮੁੰਡੇ ਦਾ ਨਾਂ?
ਗਗਨਦੀਪ ਸਿੰਘ ਰਾਜੂ।
ਗਗਨਦੀਪ ਸਿੰਘ ਰਾਜੂ। ਤੇ ਤੁਹਾਡੇ ਸਹੁਰੇ ਦਾ ਕੀ ਨਾਂ ਆ?
ਹਾਂਜੀ। ਗੁਰਦੇਵ ਸਿੰਘ ਜੀ, ਜਿਹੜਾ ਮੇਰਾ ਪਹਿਲਾ ਸਹੁਰਾ ਜੀ, ਜਿਹਨਾਂ ਇਹਨਾਂ ਦੇ ਆਧਾਰ ਕਾਰਡ ਤੇ ਲਿਖਿਆ ਹੋਇਆ ਹੈ ਗੁਰਦੇਵ ਸਿੰਘ ਜੀ।
ਅੱਛਾ, ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵਾਂ ਕਿ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਉਹ ਸਪੇਨ ਦੇ ਵਿੱਚ ਇਸ ਵੇਲੇ ਆ?
ਮੈਨੂੰ ਨਾ ਮੇਰੇ ਕਿਸੇ ਰਿਸ਼ਤੇਦਾਰ ਨੇ ਫੋਟੋ ਪਾਈ ਸੀਗੀ ਵੀ ਇਹ ਸਪੇਨ 'ਚ, ਗੱਡੀ ਦਾ ਨੰਬਰ ਵੀ ਸਪੇਨ ਦਾ ਜੀ, ਤੁਹਾਨੂੰ ਸੈਂਡ ਕਰ ਦਿੰਦੇ, ਤੁਸੀਂ ਦੇਖ ਸਕਦੇ ਹੋ।
ਜੀ। ਅੱਛਾ, ਤੇ ਹੁਣ ਉਹਦਾ ਪਰਿਵਾਰ ਤੈਨੂੰ ਅਸੈਪਟ ਕਰਨ ਤੇ ਰਾਜੀ ਨਹੀਂ ਆ, ਨਾ ਤੈਨੂੰ ਖਰਚਾ ਪਾਣੀ ਦਿੰਦੇ ਨੇ ਤੇ ਨਾ ਹੀ ਤੈਨੂੰ ਪੁੱਛਦੇ ਗਿੱਛਦੇ ਨੇ, ਨਾ ਬੱਚੇ ਲਈ ਕੋਈ ਦਵਾ- ਦਵਾਈ ਦਾਰੂ ਬਾਰੇ ਕੁਝ ਨਹੀਂ ਪੁੱਛਦੇ ਹੈਗੇ।
ਕੁਛ ਨੀ, ਕਹਿੰਦੇ ਨੇ ਮੁੰਡਾ ਲੱਭ ਲੋ ਤੇ ਆ ਜਾਓ, ਇੱਕੋ ਹੀ ਉਹਨਾਂ ਦੀ ਗੱਲ ਹੈ, ਕਹਿੰਦੇ ਮੁੰਡਾ ਲੱਭ ਲੋ ਤੇ ਆ ਜਾਓ। ਮੁੰਡਾ ਇਹਨਾਂ ਨੇ ਸਪੇਨ ਭੇਜਿਆ ਹੋਇਆ ਜੀ।
ਠੀਕ ਹੈ ਜੀ, ਤੁਹਾਡੀ ਪਰਮਿਸ਼ਨ ਹੈ ਤੁਹਾਡੇ ਹਸਬੰਡ ਦੀ ਅਸੀਂ ਫੋਟੋ ਲਾ ਸਕਦੇ ਹਾਂ ਆਪਣੇ ਸੋਸ਼ਲ ਮੀਡੀਆ ਤੇ?
ਹਾਂਜੀ, ਲਾ ਸਕਦੇ ਹੋ ਜੀ, ਲਾ ਸਕਦੇ ਹੋ, ਹਾਂਜੀ।
ਠੀਕ ਠੀਕ ਹੈ, ਠੀਕ ਹੈ ਭੈਣ ਜੀ। ਅਹ ਅਸੀਂ ਅਹ,
ਵੀਰ ਜੀ ਨਾਲ ਗੱਲ ਕਰ ਲਓ।
ਤੁਹਾਨੂੰ ਨੋਟਿਸ ਵੀ ਭੇਜ।
ਤੁਹਾਨੂੰ ਨੋਟਿਸ ਵੀ ਭੇਜ ਦਾਂਗੇ ਤੇ ਵੀਰ ਜੀ ਨਾਲ ਗੱਲ ਕਰ ਲਓ, ਭਗੌੜੇ ਦੀ ਭੇਜ ਦਾਂਗੇ।
ਸਾਰੀਆਂ ਤੁਸੀਂ ਆਪਣੀਆਂ ਸਾਰੀਆਂ ਵਿਆਹ ਦੀਆਂ ਫੋਟੋਆਂ ਵੀ ਭੇਜ ਦਿਓ ਤੁਹਾਡੇ ਵਿਆਹ ਦੀਆਂ, ਤੇ ਤੁਸੀਂ ਅਹ, ਆਪਣੀ ਬੱਚੀ ਦੀ ਵੀ ਭੇਜੋ ਤੇ ਉਹਦੇ ਆਪਣੇ ਹਸਬੰਡ ਦੀ ਵੀ ਭੇਜੋ ਕਿ ਉਹਨੂੰ ਪਤਾ ਲੱਗੇ ਕਿ ਉਹਦਾ ਪਰਿਵਾਰ ਉਹਨੂੰ ਉਡੀਕ ਰਿਹਾ ਆ।
ਹਾਂਜੀ। ਹਾਂਜੀ।
ਸ਼ਰਮ ਕਰੋ ਜੇ ਤੁਸੀਂ ਵਿਦੇਸ਼ਾਂ ਦੇ ਵਿੱਚ ਆ ਕੇ, ਬਾਹਰਲੇ ਦੇਸ਼ਾਂ ਦੇ ਵਿੱਚ ਆ ਕੇ ਦੂਰ ਪਰਿਵਾਰ ਨਾਲੋਂ, ਕਮ ਸੇ ਕਮ ਆਪਣੇ ਬੱਚੇ ਨੂੰ ਤਾਂ ਫੋਨ ਕਰੋ। ਇਸ ਲਈ ਅਸੀਂ ਆਪਣੇ ਵੱਲੋਂ ਅਪੀਲ ਕਰਦੇ ਹਾਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਸਰੋਤੇ ਦੇਖ ਰਹੇ ਆ ਸਾਨੂੰ ਇਸ ਚੈਨਲ ਦੇ ਥਰੂ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੋ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾ ਸਕੇ, ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਮਿਲ ਸਕੇ ਕਿ ਉਹ ਛੋਟੀ ਜਿਹੀ ਬੱਚੀ ਦਾ ਕੀ ਕਸੂਰ ਆ ਜਿਹਦਾ ਬਾਪ ਇਸ ਵੇਲੇ ਯੂਰਪ ਦੇ ਵਿੱਚ ਘੁੰਮ ਰਿਹਾ ਆ ਤੇ ਉਸ ਆਪਣੇ ਪਰਿਵਾਰ ਨੂੰ ਫੋਨ ਕਾਲ ਨਹੀਂ ਕਰਦਾ।
ਹਾਂਜੀ।
ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਆਪਣੀ ਕਮਿਊਨਿਟੀ ਦੇ ਨਾਲ ਰਲ ਕੇ ਇਸ ਕੇਸ ਨੂੰ ਸੋਲਵ ਕਰਨ ਦੀ।